ਪਾਉੜੇ ਪ੍ਰਿੰਦ ਸੁਮੀ ਪੂਰਾ ਸਤਗੁਰ ਤੇ ਆਇਆ ਪ੍ਰਭ ਕੇ ਸਰਣ ਸਗਹ ਕੈ ਲਾਠ ਦੁਖ ਬਿਨਸ ਸੁਖ ਪਾਇਆ ਦਇਆ ਲੋਵਾ ਪਾਉੜੇ ਪ੍ਰਿੰਦ ਸੁਮੀ ਪੂਰਾ ਫਤਗੁਰ ਤੇ ਆਇਆ ਪ੍ਰਭ ਜੀ ਓ ਤੂੰ ਮੇਰੋ ਸਰਬਦਾਤਾ ਕਰ ਕਿਰਪਾ ਪ੍ਰਭ ਦੇਂ ਦਿਆਨਾ ਗੁਣ ਗਾਵੋ ਰੰਗ ਰਾਤਾ ਪ੍ਰਭ ਸਤਿਗੁਰ ਨਾਲ ਜਾਂਦਰ ਆਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਕੋ ਕਲਿਨਾ ਮਨ ਵਸਿਆ ਬਿਨਾਸੀ ਤਤ ਕੋ ਵਿਘਨ ਕੋ ਲਗ ਜੋ ਸਤਗੁਰ ਆਪਣਾ ਜਨ ਕਮਲ ਬਸੇਰ ਦੁੰਤ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਉਸਕ ਪ੍ਰਭੁ ਆਪਣਾ ਜਿਨ ਮਨ ਕੇ ਸਿਂ ਪੁਜਾਈ ਨਾਡ ਤਾ ਉਸ ਕਾ ਕੈ ਬਲੀਹਾ ਜਿਨ ਪੂਰਨ ਪੈਜ ਰਖਾਈ ਕਰ ਸੇਵਾ ਸੇਵਕ ਪ੍ਰਭੂ ਕੋ ਨ ਜਿਨ ਮਨ ਕੇ ਚ ਪੁਜਾਈ ਨਾਨਕ ਦਾਸ ਤਕਬਿ ਰਿਹਾਰ ਜਿਨ ਪੂਰਨ ਪੈਜ ਰਖਾਈ ਵਾਰ ਗੁਰੂ ਕੀ ਕਥਾ 我。